ਸਤਿਗੁਰੂ ਦੇ ਚਰਨਾਂ ਦੀ ਮਹਿਮਾ, ਸਤਿਗੁਰੂ ਦੇ ਚਰਨਾਂ ਦੀ ਉਸਤਤ ਬਿਆਨ ਕਰਦੇ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਸ੍ਰੀ ਸਤਿਗੁਰ ਪਾਰਸ ਚਰਨ ਮਨ ਮਨੂਰ ਮਮ ਭੇਟ। ਭਾਈ ਸਾਹਿਬ ਜੀ ਕਹਿੰਦੇ ਨੇ ਕਿ ਸਤਿਗੁਰੂ ਜੀ ਜਿਹੜੇ ਨੇ, ਸਤਿਗੁਰੂ ਜੀ ਦੇ ਚਰਨ ਪਾਰਸ ਵਰਗੇ ਨੇ। ਪਾਰਸ ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇੱਕ ਪੱਥਰ ਦੀ ਤਰ੍ਹਾਂ ਹੀ ਹੈ, ਪਰ ਉਹਦੇ ਵਿੱਚ ਇੱਕ ਗੁਣ ਹੈ ਕਿ ਉਹ ਅੱਠ ਧਾਤਾਂ ਨੂੰ ਛੂਹ ਜਾਵੇ ਤੇ ਉਹਨਾਂ ਨੂੰ ਸੋਨਾ ਕਰ ਦਿੰਦਾ ਹੈ, ਜਿਨ੍ਹਾਂ ਵਿੱਚ ਤਾਂਬਾ, ਲੋਹਾ, ਕਹਿਹਾ, ਜਿਸਤ ਆਦਿ ਅੱਠ ਧਾਤੂਆਂ ਤਾਂਬੇ ਨੂੰ, ਉਹਨੂੰ ਪਾਰਸ ਨੂੰ ਛੂਹ ਜਾਣ ਤੇ ਉਹ ਸੋਨਾ ਬਣ ਜਾਂਦੀਆਂ ਨੇ। ਭਾਈ ਸਾਹਿਬ ਜੀ ਨੇ ਇੱਥੇ ਗੁਰੂ ਸਾਹਿਬ ਜੀ ਦੇ ਚਰਨਾਂ ਨੂੰ ਪਾਰਸ ਦੇ ਨਾਲ ਤੁਲਨਾ ਦਿੱਤੀ ਹੈ ਕਿ ਸਤਿਗੁਰੂ ਦੇ ਚਰਨ ਪਾਰਸ ਦੀ ਨਿਆਈ ਨੇ, ਪਾਰਸ ਦੀ ਤਰ੍ਹਾਂ ਨੇ। ਮਨ ਮਨੂਰ ਮਮ ਭੇਟ, ਤੇ ਭਾਈ ਸਾਹਿਬ ਜੀ ਕਹਿੰਦੇ ਮੇਰਾ ਮਨ ਮਨੂਰ ਵਰਗਾ ਹੈ। ਮਨੂਰ ਕੀ ਹੈ? ਇੱਕ ਤੇ ਹੈ ਲੋਹਾ, ਆਮ ਜਿਹੜਾ ਦੁਕਾਨਾਂ ਤੋਂ ਮਿਲਦਾ ਹੈ, ਘਰ ਲੈ ਆਈਦਾ, ਕੋਈ ਲੋਹੇ ਦੀ ਚੀਜ਼ ਲਿਆਂਦੀ ਖਰੀਦ ਕੇ ਘਰ ਲੈ ਆਂਦੀ, ਕੁਝ ਸਮਾਂ ਉਹਦੀ ਵਰਤੋਂ ਕੀਤੀ, ਫਿਰ ਉਹ ਚੀਜ਼ ਜਦੋਂ ਵਰਤੋਂ ਤੋਂ ਬਾਹਰੀ ਹੋ ਜਾਂਦੀ ਹੈ ਕਿ ਹੁਣ ਇਸ ਚੀਜ਼ ਦੀ ਲੋੜ ਨਹੀਂ, ਜਾਂ ਕਹਿ ਲਓ ਬਿਰਧ ਹੋ ਗਈ, ਉਹ ਚੀਜ਼ ਖਰਾਬ ਹੋ ਗਈ, ਫਿਰ ਉਹਨੂੰ ਇੱਕ ਪਾਸੇ ਸੁੱਟ ਦਿੱਤਾ ਜਾਂਦਾ ਹੈ। ਉਹ ਚੀਜ਼ ਜਿਹੜੀ ਬਾਜ਼ਾਰ ਦੇ ਵਿੱਚੋਂ ਨਵੀਂ ਲੋਹੇ ਦੀ ਖਰੀਦ ਕੇ ਲਿਆਂਦੀ ਸੀ, ਸਹਿਜੇ ਸਹਿਜੇ ਪੁਰਾਣੀ ਹੋਈ, ਫਿਰ ਉਹਨੂੰ ਜੰਗਾਲ ਲੱਗ ਗਿਆ। ਇੰਨਾ ਕੁ ਜੰਗਾਲ ਲੱਗ ਗਿਆ ਕਿ ਉਹ ਚੀਜ਼ ਫਿਰ ਜੰਗਾਲ ਨੇ ਖਾ ਲਈ, ਖਾਧੀ ਗਈ ਜੰਗਾਲ ਦੇ ਨਾਲ। ਤੇ ਜਦੋਂ ਉਹ ਲੋਹੇ ਦੀ ਵਸਤੂ ਜੰਗਾਲ ਦੇ ਨਾਲ ਪੂਰਨ ਤੌਰ ਤੇ ਖਾਧੀ ਜਾਵੇ, ਦੁਨੀਆ ਦੀ ਨਜ਼ਰ ਦੇ ਵਿੱਚ ਫਿਰ ਉਹਦੀ ਕੋਈ ਕੀਮਤ ਨਹੀਂ। ਕਈ ਵਾਰ ਕਬਾੜ ਲੈਣ ਵਾਲਾ ਵੀ ਕਹਿ ਦਿੰਦਾ, ਇਸ ਖਾਧੇ ਹੋਏ ਲੋਹੇ ਨੂੰ ਮੈਂ ਕੀ ਕਰਨਾ, ਇਹ ਮੇਰੇ ਕੰਮ ਦਾ ਨਹੀਂ। ਉਹ ਜਿਹੜਾ ਲੋਹਾ ਹੈ ਨਾ, ਜਿਹਨੂੰ ਜੰਗਾਲ ਖਾ ਜਾਂਦਾ, ਮੋਰੀਆਂ ਨਿਕਲ ਆਉਂਦੀਆਂ, ਕਾਲਾ ਪੈ ਜਾਂਦਾ, ਕਿਸੇ ਕੰਮ ਦਾ ਨਹੀਂ ਰਹਿੰਦਾ, ਉਹਨੂੰ ਕਿਹਾ ਜਾਂਦਾ ਮਨੂਰ।
ਤੇ ਭਾਈ ਸੰਤੋਖ ਸਿੰਘ ਜੀ ਕਹਿੰਦੇ, ਮੇਰਾ ਮਨ ਹੈ ਮਨੂਰ ਦੀ ਤਰ੍ਹਾਂ, ਅੰਦਰੋਂ ਵਿਸ਼ੇ ਵਿਕਾਰਾਂ ਦੇ ਘੁਣ ਨੇ ਮੇਰੇ ਮਨ ਨੂੰ ਖਾ ਲਿਆ। ਈਰਖਾ, ਦਵੈਸ਼, ਨਿੰਦਿਆ, ਚੁਗਲੀ, ਜਿੰਨੇ ਔਗਣ ਨੇ ਉਹਨਾਂ ਨੇ ਮੇਰੇ ਮਨ ਰੂਪੀ ਲੋਹੇ ਨੂੰ ਮਨੂਰ ਦੀ ਤਰ੍ਹਾਂ ਕਹਿੰਦੇ ਖੋਖਲਾ ਕਰ ਦਿੱਤਾ। ਅਸਲ ਵਿੱਚ ਮੇਰਾ ਮਨ ਇੱਦਾਂ ਦਾ ਬਣ ਗਿਆ ਹੈ ਕਿ ਇਹਦੀ ਕੋਈ ਕੀਮਤ ਨਹੀਂ ਤੇ ਇਹ ਮੇਰਾ ਮਨ ਨਿਕੰਮਾ ਹੈ। ਪਰ ਸਤਿਗੁਰੂ ਦੇ ਚਰਨ ਪਾਰਸ ਨੇ ਮੇਰੇ ਮਨ ਰੂਪੀ ਮਨੂਰ ਲੋਹਾ ਜਦੋਂ ਸਤਿਗੁਰੂ ਦੇ ਪਾਰਸ ਰੂਪੀ ਚਰਨਾਂ ਨਾਲ ਜੁੜਿਆ ਤੇ ਭਾਈ ਸਾਹਿਬ ਜੀ ਕਹਿੰਦੇ ਕੰਚਨ ਸੋ ਹੋਵੇ ਜਬ ਹੈ, ਕਹਿੰਦੇ ਫਿਰ ਉਹ ਕੰਚਨ ਬਣ ਗਿਆ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਪਾਵਨ ਗੁਰਬਾਣੀ ਦੇ ਵਿੱਚ ਬਚਨ ਕਰਦੇ ਨੇ, ਗੁਰ ਪਾਰਸ ਹਮ ਲੋਹ, ਕਹਿੰਦੇ ਗੁਰੂ ਪਾਰਸ ਹੈ, ਅਸੀਂ ਲੋਹੇ ਦੀ ਤਰ੍ਹਾਂ ਹਾਂ। ਮਿਲ ਗੁਰੂ ਨੂੰ ਮਿਲ ਕੇ ਕੰਚਨ ਹੋਇਆ ਰਾਮ, ਕਹਿੰਦੇ ਸੋਨੇ ਵਰਗਾ ਬਣ ਗਿਆ, ਜਿਹਦੀ ਕੋਈ ਕੀਮਤ ਨਹੀਂ, ਜਿਹਨੂੰ ਕੋਈ ਵੀ ਖਰੀਦਣ ਵਾਸਤੇ ਤਿਆਰ ਨਹੀਂ। ਦੁਨੀਆ ਜਿਸ ਚੀਜ਼ ਨੂੰ ਫਿਟਕਾਰ ਦਿੰਦੀ ਹੈ ਕਿ ਨਿਕੰਮੀ ਚੀਜ਼ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦੇ ਇੱਦਾਂ ਦੀ ਅਵਸਥਾ ਜੇ ਕਿਸੇ ਦੀ ਬਣ ਗਈ ਨਾ, ਦੁਨੀਆ ਦੀ ਨਜ਼ਰ ਵਿੱਚ ਕੋਈ ਕੀਮਤ ਨਹੀਂ, ਗੁਰੂ ਦੇ ਚਰਨਾਂ ਨਾਲ ਜੁੜ ਜਾਏ ਤੇ ਗੁਰੂ ਪਾਰਸ ਹੈ, ਉਹਨੂੰ ਸੋਨੇ ਵਰਗਾ ਇੰਨਾ ਕੀਮਤੀ ਕਰ ਦੇਗਾ। ਜਿਹਨੂੰ ਲੋਕ ਕਹਿੰਦੇ ਸੀ ਇਹਦੇ ਮੱਥੇ ਲੱਗਣਾ ਵੀ ਚੰਗਾ ਨਹੀਂ, ਉਹੀ ਲੋਕ ਉਹਦੇ ਚਰਨਾਂ ਤੇ ਮੱਥੇ ਟੇਕਣ ਲਾ ਦਿੰਦੇ। ਗੁਰੂ ਗੁਰੂ ਦੇ ਵਿੱਚ ਇਹ ਸਮਰੱਥਾ ਹੈ। ਸਤਿਗੁਰੂ ਜੀ ਕਹਿੰਦੇ ਨੇ ਭਇਆ ਮਨੂਰ ਕੰਚਨ ਫਿਰ ਹੋਵੇ। ਸਤਿਗੁਰੂ ਕਹਿੰਦੇ ਜਿਹੜਾ ਮਨ ਚੰਗਾਲੇ ਹੋਏ ਲੋਹੇ ਦੀ ਤਰ੍ਹਾਂ ਮਨੂਰ ਬਣ ਗਿਆ, ਨਿਕੰਮਾ ਹੋ ਗਿਆ, ਉਹ ਫਿਰ ਸੋਨਾ ਬਣ ਜਾਂਦਾ ਹੈ। ਕਦੋਂ? ਭਇਆ ਮਨੂਰ ਕੰਚਨ ਫਿਰ ਹੋਵੇ ਜੇ ਗੁਰ ਮਿਲੇ ਤਿਨੇਹਾ। ਸਤਿਗੁਰੂ ਕਹਿੰਦੇ ਜੇ ਉਹਨੂੰ ਉਹ ਗੁਰੂ ਮਿਲ ਜਾਏ ਜਿਹੜਾ ਪਾਰਸ ਵਰਗਾ ਹੈ, ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਪਾਰਸ ਰੂਪੀ ਗੁਰੂ ਨੂੰ ਛੋਹ ਕੇ ਮਨੂਰ ਮਨ ਵੀ ਸੋਨਾ ਬਣ ਜਾਂਦਾ ਹੈ, ਦੁਨੀਆ ਵਿੱਚ ਉਹਦੀ ਕੀਮਤ ਪੈ ਜਾਂਦੀ ਹੈ। ਜਿਸ ਗੁਰੂ ਨਾਨਕ ਸਾਹਿਬ ਦਾ ਅਸੀਂ ਇਤਿਹਾਸ ਵਾਚ ਰਹੇ ਹਾਂ ਨਾ, ਇਹ ਮੇਰਾ ਸਤਿਗੁਰੂ ਪਾਰਸ ਗੁਰੂ ਹੈ। ਤੇ ਇਸ ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ ਉਹ ਲੋਕ ਜਿਨ੍ਹਾਂ ਨੂੰ ਲੋਕਾਂ ਨੇ ਰਾਖਸ਼ ਆਖਿਆ ਕਿ ਤੇ ਰਾਖਸ਼ ਹੈ, ਬੰਦੇ ਮਾਰ ਕੇ ਖਾ ਜਾਂਦਾ ਹੈ, ਉਹਨੂੰ ਵੀ ਸਤਿਗੁਰੂ ਨੇ ਸੋਨੇ ਵਰਗਾ ਸ਼ੁੱਧ ਕਰ ਦਿੱਤਾ।
ਦੀਪਾਲਪੁਰ ਦੇ ਵਿੱਚ ਇੱਕ ਕੋਹੜੀ, ਜਿਹੜਾ ਕਦੇ ਅਮੀਰ ਸੀ, ਵਿਸ਼ੇ ਵਿਕਾਰਾਂ ਵਿੱਚ ਇੰਨਾ ਕੁ ਗਲਤਾਨ ਹੋ ਗਿਆ, ਕੋਹੜ ਦੇ ਰੋਗ ਨਾਲ ਪੀੜਤ ਹੈ। ਲੋਕਾਂ ਨੇ ਪਿੰਡੋਂ ਬਾਹਰ ਕੱਢ ਦਿੱਤਾ, ਜੰਗਲ ਵਿੱਚ ਟੁੱਟੀ ਝੌਂਪੜੀ ਵਿੱਚ ਰਹਿੰਦਾ ਹੈ। ਤੇ ਮੇਰਾ ਸਤਿਗੁਰੂ ਨਾਨਕ ਪਾਰਸ ਗੁਰੂ ਉਹਦੇ ਕੋਲ ਗਿਆ, ਦਰਵਾਜ਼ਾ ਖੜਕਾਇਆ, ਉਹਦੀ ਝੌਂਪੜੀ ਦੇ ਅੰਦਰ ਚਲੇ ਗਿਆ। ਉਹ ਕਹਿੰਦਾ ਹੈ, ਉਹਦਾ ਨਾਮ ਸੀ ਨੂਰੀ। ਉਹ ਨੂਰੀ ਨਾਮ ਦਾ ਕੋਹੜੀ ਕਹਿੰਦਾ ਹੈ, ਮੇਰੇ ਨੇੜੇ ਤੇ ਜੰਗਲ ਦੇ ਪਸ਼ੂ ਪੰਛੀ ਵੀ ਨਹੀਂ ਆਉਂਦੇ ਤੇ ਤੁਸੀਂ ਕਿੱਦਾਂ ਸਮਾਂ ਕੱਢੋਗੇ? ਸਤਿਗੁਰੂ ਕਹਿੰਦੇ, ਤੂੰ ਦਰਵਾਜ਼ਾ ਖੋਲ੍ਹ, ਅਸੀਂ ਆਏ ਤੇਰੇ ਵਰਗਿਆਂ ਵਾਸਤੇ ਹਾਂ। ਤੇ ਗੁਰੂ ਨਾਨਕ ਸਾਹਿਬ ਉਹਦੇ ਕੋਲ ਰਹੇ। ਕੁਝ ਸਮਾਂ ਸਤਿਗੁਰੂ ਨੇ ਉਹਦੇ ਕੋਲ ਬਤੀਤ ਕੀਤਾ, ਉਹਦਾ ਇਲਾਜ ਵੀ ਗੁਰੂ ਨਾਨਕ ਸਾਹਿਬ ਕਰਦੇ ਰਹੇ, ਨਾਲ ਉਹਨੂੰ ਰੱਬੀ ਬਾਣੀ ਦਾ ਕੀਰਤਨ ਸੁਣਾਉਂਦੇ ਰਹੇ। ਗੁਰੂ ਨਾਨਕ ਸਾਹਿਬ ਦਾ ਬਚਨ ਸੀ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਇਹ ਬਚਨ ਉੱਥੇ ਉਚਾਰਨ ਕੀਤਾ ਜੀ ਗੁਰੂ ਨਾਨਕ ਸਾਹਿਬ ਨੇ। ਤੇ ਕੁਝ ਸਮੇਂ ਬਾਅਦ ਹੀ ਜਿਹਦੇ ਸਰੀਰ ਚੋਂ ਪਾਕ ਵਗਦੀ ਸੀ, ਜਿਹਦੇ ਤਨ ਤੇ ਮੱਖੀਆਂ ਬੈਠਦੀਆਂ ਸੀ, ਜਿਹਦੇ ਲਾਗੋਂ ਬਦਬੂ ਆਉਂਦੀ ਸੀ ਨਾ, ਮੇਰੇ ਸਤਿਗੁਰੂ ਪਾਰਸ ਨੇ ਉਸ ਮਨੂਰ ਵਰਗੇ ਤਨ ਨੂੰ ਕੰਚਨ ਵਰਗਾ ਕਰ ਦਿੱਤਾ ਤੇ ਸਾਰਾ ਪਿੰਡ ਜਿਹੜਾ ਸੀ ਦੀਪਾਲਪੁਰ ਸ਼ਹਿਰ ਉਸ ਨੂਰੀ ਦੇ ਚਰਨਾਂ ਤੇ ਝੁਕਾ ਦਿੱਤਾ ਗੁਰੂ ਨਾਨਕ ਸਾਹਿਬ ਨੇ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ, ਏਕ ਨਾਮ ਅੰਮ੍ਰਿਤ ਪਹੁ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਭਾਈ ਸਾਹਿਬ ਜੀ ਕਹਿੰਦੇ ਨੇ ਕੰਚਨ ਸੋ ਹੋਵੈ, ਜਦੋਂ ਪਾਰਸ ਗੁਰੂ ਨੂੰ ਮਨੂਰ ਵਰਗੇ ਮਨ ਵਾਲਾ ਕੋਈ ਆ ਕੇ ਮਿਲ ਜਾਂਦਾ ਤੇ ਭਾਈ ਸੰਤੋਖ ਸਿੰਘ ਜੀ ਕਹਿੰਦੇ ਫਿਰ ਉਹ ਕੰਚਨ ਵਰਗਾ, ਸੋਨੇ ਵਰਗਾ ਕੀਮਤੀ ਬਣ ਜਾਂਦਾ ਹੈ। ਉਹਦੇ ਉਹਦੇ ਹਰ ਕੋਈ ਉਹਦੇ ਨੇੜੇ ਆਉਣਾ ਲੋਚਦਾ ਹੈ। ਤੇ ਭਾਈ ਸਾਹਿਬ ਜੀ ਕਹਿੰਦੇ ਨੇ ਫਿਰ ਲੱਗਹਿ ਨਾ ਜਮ ਕੀ ਫੇਟ। ਤੇ ਉਸ ਤੋਂ ਅੱਗੇ ਫਿਰ ਗੁਰੂ ਨਾਨਕ ਸਾਹਿਬ ਜੀ ਗੁਰੂ ਸਾਹਿਬਾਨ ਏਡੀ ਬਖਸ਼ਿਸ਼ ਕਰ ਦਿੰਦੇ ਨੇ, ਜਿਹੜਾ ਦੁਨੀਆ ਦੀ ਨਜ਼ਰ ਵਿੱਚ ਨਿਕੰਮਾ ਸੀ, ਗੁਰੂ ਨੇ ਉਹਨੂੰ ਇੰਨਾ ਕੀਮਤੀ ਤੇ ਇੰਨਾ ਪਵਿੱਤਰ ਜੀਵਨ ਬਖਸ਼ਿਸ਼ ਕਰ ਦਿੱਤਾ। ਭਾਈ ਸਾਹਿਬ ਜੀ ਕਹਿੰਦੇ ਫਿਰ ਉਹਨੂੰ ਜਮਾਂ ਦੀ ਮਾਰ ਨਹੀਂ ਸਹਿਣੀ ਪੈਂਦੀ, ਜਮ ਵੀ ਉਹਦੇ ਨੇੜੇ ਆਉਣ ਤੋਂ ਡਰਦੇ ਨੇ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਇਸੇ ਕਰਕੇ ਰੋਜ਼ਾਨਾ ਹੀ ਗੁਰੂ ਘਰਾਂ ਦੇ ਵਿੱਚੋਂ ਇਹ ਆਵਾਜ਼ ਗੂੰਜਦੀ ਹੈ, ਭਾਈ ਗੁਰੂ ਦੇ ਚਰਨਾਂ ਨਾਲ ਜੁੜੋ, ਸੰਗਤ ਕਰੋ, ਭਾਵੇਂ ਥੋੜ੍ਹੇ ਤੋਂ ਥੋੜ੍ਹਾ ਸਮਾਂ ਹੀ ਗੁਰੂ ਕੀ ਗੋਦ ਵਿੱਚ ਆ ਕੇ ਬੈਠੋ, ਜੇ ਗੁਰੂ ਦੇ ਚਰਨਾਂ ਨਾਲ ਜੁੜੋਗੇ ਤੇ ਮਨੂਰ ਵਰਗਾ ਨਿਕੰਮਾ ਮਨ ਕੰਚਨ ਵਰਗਾ ਬੇਸ਼ਕੀਮਤੀ ਬਣ ਜਾਏਗਾ। ਤਾਂ ਸਤ ਸੰਗਤ ਦੀ ਮਹਾਨਤਾ ਦਰਸਾਈ ਜਾਂਦੀ ਹੈ ਕਿ ਗੁਰੂ ਦੇ ਚਰਨਾਂ ਵਿੱਚ ਆ ਕੇ ਬੈਠਣਾ ਕਿਉਂ ਜ਼ਰੂਰੀ ਹੈ।